ਕਿ ਪੰਜਾਬ ਦੇ ਵਿੱਚ 50 ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਉਹ ਚੋਂ 18 ਬੰਬ ਫਟ ਚੁੱਕੇ ਨੇ 32 ਬੰਬ ਅਜੇ ਫਟਣ ਵਾਲੇ ਨੇ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ ਤਾਂ ਬਾਜਵਾ ਸਾਹਿਬ ਤੇ ਸਖਤ ਕਾਰਵਾਈ ਹੋਊਗੀ ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ-ਕਿੱਥੇ ਪਏ ਨੇ ਬੰਬ ਉਹ ਸਖਤ ਕਾਰਵਾਈ ਵਾਸਤੇ ਤਿਆਰ ਰਹੋ ਸਾਰਿਆਂ ਨੂੰ ਪਹਿਲੇ ਮੈਂ ਸੂਚੇ ਪੰਜਾਬ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰਦਾ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ ਸੋ ਦੈਟ ਸਾਡੇ ਬਾਤ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿੱਚੋਂ ਅੱਜ ਸਵੇਰੇ ਹੀ ਕੋਈ ਚੀਜ਼ ਨਿਕਲੀ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਇਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੰਬਸ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸਪਲਿਸਟ ਉਹਨਾਂ ਦੇ ਘਰ ਵੀ ਹੋਇਆ ਤੇ ਮੇਰੀ ਆਪਣੀ ਸੋਰਸਸ ਤੇ ਕਿਉਂਕਿ ਮੈਂ ਚੌਥੀ ਦਫਾ ਇਥੇ ਮੈਂਬਰ ਆ ਚਾਰ ਚੀਫ ਮਿਨਿਸਟਰਾਂ ਦਾ ਮੈਂ ਕੈਬਨਿਟ ਚ ਰਿਹਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਆ ਉਹਨਾਂ ਨੇ ਮੈਨੂੰ ਦੋ ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਈ ਜੀ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥੇ ਤੇ ਨਹੀਂ ਰਹਿ ਰਹੇ ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ ਮੇਰੇ ਆਪਣੇ ਸਰਹੱਦੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆਦਮੀਆਂ ਨੇ ਉਹਨਾਂ ਹੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉੜਾ ਦਿੱਤੀ ਗਈ ਲਕਲੀਆ ਇਸਕੇ 87 ਚ ਉਹਨਾਂ ਦੀ 90 ਚ ਮੇਰਾ ਤੋਂ ਇਸ ਗੱਲ ਕਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਘਟਾ ਲੈ ਡੋਸਾ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤੇ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਕਿ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਖੈ ਦਿੱਤੀ ਜੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੀ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੁਹਾਲੀ ਤੋਂ ਦੋ ਸਿਨ ਅਫਸਰ ਜਿਹੜੇ ਨੇ ਉਹ ਆਏ ਉਹਨਾਂ ਨਾਲ ਮੈਂ ਫੁਲੀ ਕੋਆਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਕਿ ਸੋਰਸ ਨਹੀਂ ਮੈਂ ਦੱਸਾਂ ਕਿਉਂਕਿ ਸੈਂਟਰ ਸਰਕਾਰ ਦੇ ਸੋਰਸੇ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸੇ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸੇ ਹੁੰਦੇ ਨੇ ਸੋਰਸੇ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਓल्ड ਕਰਨਾ ਇੱਕ ਜ਼ਿੰਮੇਵਾਰ ਪੋਸਟ ਓल्ड ਕਰਨਾ ਮੈਂ ਤੇ ਉਹਦੀ ਕੰਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਨ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾ ਦੇ ਖੜਾਕ ਸੋਣੇ ਅਹਿੰਦੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਦੇਖੀ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿਨਿਸਟਰ ਸਾਹਿਬ ਤੁਸੀਂ ਉਹ ਮਿਨਿਸਟਰ ਉਹ ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਹੀ ਹੈ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਰਟਰ ਹੈ ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇਹ ਕੋਸ ਪਾਰਟੀ ਨਾਲ ਤਾਲਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ ਤੁਸੀਂ ਸਾਰਿਆਂ ਨਾਲ ਵਾਅਦਾ ਭਰਨੇ ਭੱਲੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ ਨਾ ਸੂਬੇ ਦੇ ਵਿੱਚ ਸੋ ਬੀ ਵੈਰੀ ਵੈਰੀ ਕੇਅਰਫੁਲ ਤੋ ਮੈਂ ਇਨ ਅਫਸਰਸ ਨੂੰ ਵੀ ਕਿਹਾ ਕਿ ਆਮ ਵਿਲਿੰਗ ਟੂ ਅਸਿਸਟ ਯੂ ਬਟ ਸੋਰਸਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨਾਟ ਰਿਵੀਲ ਮਾਈ ਸੋਰਸ ਮੈਂ ਤੇ ਤੁਹਾਨੂੰ ਔਨ ਦੀ ਕੰਟਰੀ ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਇਤਲਾਹ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰੇ ਖਿਆਲ ਰਾਕਟ ਲਾਂਚਰ ਤੇ ਕੁਝ ਆਰਟੀਐਕਸ ਵੀ ਮਿਲਿਆ ਹਰ ਰੋਜ਼ ਇਹੀ ਕੰਮ ਹੋ ਰਿਹਾ ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਨਾ ਕਿ ਇਹ ਜੋ ਇਹਨਾਂ ਨੇ आई डोंट माइंड कोई आया मेरे को ही इज मोस्ट वेलकम एंड आई हैव ट्राइड टू कोऑपरेट एंड ऑन देयर टाइम टू ये मेरे को इस किस्म दी जानकारी होएगी जिस जानकारी ਨਾਲ ਗਮਣ ਦੀ ਤੇਨਾਂ ਦੀ ਪੁਲਿਸ ਦੀ ਤੇਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟेक्ट ਕਰ ਸਕੀ ਮੈਂ आई वुड बी ਮੋਰ ਦਨ ਵਿਲਿੰਗ ਟੂ ਸ਼ੇਅਰ ਇੰਡੀਆ ਨੇ ਕਹਿੰਦੀ ਕਿ ਤੁਹਾਡਾ ਫਰਜ਼ ਹੈ ਕੋਆਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਮੈਂ ਤਾਂ ਦੱਸਦੇ ਦਿੱਤਾ ਹੈ ਫਿਰ ਕੈਮਰੇ 'ਚ ਜੋ ਕੁਝ ਅਫਸਰਾਂ ਨੇ ਕੀਤਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਦੇਖੋ ਇੱਕ ਮੈਂ ਮੈਨੂੰ ਬੜੇ ਸੋਹ ਦਾ ਜਨਮ ਦਿਹਾੜਾ ਹੈ ਅੱਜ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਉਹਾਰ ਹੈ ਕਿਸਾਨਾਂ ਦੀਆਂ ਫਸਲਾਂ ਆਂਦਾ ਵਕਤ ਹੁੰਦਾ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਕਾ ਅਫਸਰ ਕਾਤੇ ਦੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਹੈ ਜਾਂ ਐਕਸ਼ਨ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਹਾਂਗਾ ਭਗਵੰਤ ਮਾਨ ਹਸ ਬੀਨ ਕੰਪਲੀਟ ਫੇਲ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨ ਵੀ ਖੋਲੋ ਤੇ ਆਪਣੀ ਅੱਖਾਂ ਵੀ ਖੋਲੋ 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪਤੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਲ ਤੋਂ ਇਸ ਗੱਲ ਕਰ जो मैं कहना सी मैं कह देता है, कोई और मैंने एक स्टेटमेंट दी थी एक टीवी चैनल को जो मोस्ट प्रॉब्लम आज रिले होगी उसमें मैंने ये बात कही थी मुझे किसी इंटेलिजेंस के मेरे सोर्सरे वो कहाँ का सोर्स है मैं बता नहीं सकता उन्होंने मुझे ये वॉर्न किया था कि बहुत सारे इधर ऐसे बॉम्स आ चुके हैं कोई 18 चल चुके हैं कोई तीस बतीस चलने वाले हैं और आप क्योंकि एक आप एक बहुत इम्पोर्टेंट पोजीशन में हो और आपका परिवार ऑलरेडी टेरिस्ट विक्टिम रह चुके हैं आप रही रहिए क्योंकि जिन पर अटैक हुआ वो एक सेंट्रल पार्टी से है अगर उन पर अटैक हो सकता है आपको प्रोटेक्शन तो ना सेंटर की या ना सूबे की मेरे पास तो जो प्रोटेक्शन है इट इज ओनली बिकॉज आई होल्ड पोजीशन ऑफ लीडरशन और मेरे पास एक कैबिनेट का रैंक है जिसकी वजह से मेरे पास ये दी, नहीं तो अदरवाइज आई वॉज प्रोटेक्टिव आप हैरान होंगे जेड प्रोटेक्टिव होने के बाद पता होने के बाद कि ये सबसे ज्यादा अगर किसी को खतरा है पंजाब इतनी भी प्रोटेक्शन थी वो सेंटर ने भी विड्रॉ कर लिया hmm. तो इसलिए मैं ये बात कहना चाहता हूँ आई फुली कोऑपरेटेड आई विल फुली कॉपरेट बिकॉज आई होल्ड वेरी सेंसिटिव पोजेशन हमारा काम लोगों की जान बचाना है और पंजाब की गवर्नमेंट को मदद करना है मगर इसमें जो ये ढूंढने की बात कर रहे हैं विच हंटिंग की कोशिश कर रहे हैं ये ठीक बात नहीं है सो आई होल्ड माई ग्राउंड आई है क्लियरली आई एम नॉट गोइंग टू रिवील माई सोर्सेज ये इंटेलिजेंस तो आप रिस्पॉन्सिबल है इन बातों का आपको पता हो गया इंटेलिजेंस के हेडक्वार्टर्स पर आज से साल पहले या डेढ़ साल पहले खुद रॉकेट रौ, लॉन्चर का अटैक हुआ इनको खुद नहीं था पता इनके जितने हमारे बॉर्डर के पुलिस स्टेशन है सभी पर ग्रेड अटैक्स हो चुके हैं इनको किसी बात की कोई इतला नहीं आज भी बहुत सारे वेपन मिल रहे हैं तो मैं इतनी बात ही कहना चाहता हूं सुचेत रहे और चीफ मिनिस्टर को मैं ये बात कहूंगा ਥੋੜਾ ਸਾ ਸੀਰੀਅਸ ਸਰ ਬੀਡੀਏ ਕੋ ਵੀ ਧਮਕੀਆਂ ਆ ਰਹੀਆਂ ਐ ਐਸੋਸੀਏਟਡ ਇਟਰੀ ਸਾਡੇ ਉਹਨਾਂ ਨੂੰ ਵੀ ਧਮਕੀ ਆਈ ਬੱਬਰ ਖਾਲਸਾ ਦੇ ਟੈਰਰਿਸਟ ਦੇ ਸਿੱਧਾ ਫੋਨ ਆਇਆ ਕਿ ਤੁਹਾਨੂੰ ਉਡਾ ਕੇ ਰੱਖ ਦਾਂਗੇ ਅਸੀਂ ਉਹਦੇ ਕੀ ਕਹ ਰਹੇ ਇਹ ਛੋਟੇ ਨਹੀਂ ਮੈਂ ਉਹੀ ਗੱਲ ਤੇ ਮੈਂ ਕਹਿ ਰਹੇ ਹਾਂ ਜੀ ਹੁਣੇ ਮੇਰੇ ਕੋ ਮੇਰਾ ਸੋਰਸ ਪੁੱਛਦੇ ਨੇ ਸੈਂਟਰਲ ਗਵਰਨਮੈਂਟ ਦੇ ਸੋਰਸਸ ਸਟੇਟ ਗਵਰਨਮੈਂਟ ਦੇ ਸੋਰਸਸ ਬੀਇੰਗ ਅ ਕੈਬਨਿਟ ਮਿਸਟਰ ਲੀਡ ਆਫ ਦੀ ਆਪੋਜੀਸ਼ਨ ਕੋ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਜੀ لیکن وہ سورسز وی کینٹ پولیس کہہ رہی ہے کہ کوئی سیٹیفائیڈ جواب یا سਾਨੂੰ کوئی وہ نہیں دے رہے సంతృષ્ટ جواب نہیں دیتا جڑے اے اے جی رض جوت گریوال جی تھے آئے تھے انہوں نے باہر میڈیا ਨਾਲ ਗੱਲ ਕੀਤੀ ਕਿ ਉਹਨੇ ਕਹਿੰਿਆ ਕੋਈ سیٹیفائیڈ جواب یا کسی طرح ਦੀ ਸਬਤ ਕੋਈ ਨਹੀਂ میری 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 ਸਰ ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅچھے پیش ਆਏ ਮੈਂ ਬਹੁਤ ਚੰਗੀ ਤਰ੍ਹਾਂ پیش ਆਇਆ ਜਿੰਨੀ ਗੱਲ ਸੀ ਮੈਂ ਉਹਨਾਂ ਨੂੰ ਕਹਿ ਦਿੱਤੀ ਸੀ ଅਫਸਰਾਂ ਦੀ ਮਜਬੂਰੀ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇਹ ਕੰਪਲੀਟ ਅਫਸਰਵਾਚਾ ਦਾ ਲੈਦਰ ਤੁਹਾਨੂੰ ਉਤਲਾ ਪਹਿਲੇ ਕੱਲਤੀ ਸੀ ਕਿ ਬਾਜੋ ਸਾਹਿਬ ਦੇ ਘਰ ਪਹੁੰਚੋ ਆਪ ਨੇ ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਕੱਲਿਆ ਤੁਸੀਂ ਪਹਿਲੇ ਪਹੁੰਚੋ ਅਫਸਰਵਾਚਾਏ ਨੇ ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਸੈਂਸੇਸ਼ਲਾਈਜ਼ ਕਰਨ ਦੀ ਕੋਸ਼ਿਸ਼ ਹੈ ਇਹ ਮਸ਼ਹੂਰੀਆਂ ਵਾਲੀ ਸਰਕਾਰ ਇਜ਼ ਔਨ ਦੀ ਬੈਕ ਫੁੱਟ ਹਰ ਪਾਸੇ ਫੇਲ ਹੋ ਰਹੇ ਨੇ ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ ਜਿਸਾ ਕਹਿੰਦੇ ਡੁੱਬਦੇ ਨੂੰ ਜਿੰਨ ਕਹਦਾ ਸਾਰਾ ਇਸੇ ਹੀ ਤੋ ਤੁਸੀਂ ਪਹਿਲੇ ਪਹੁੰਚੇ ਤੇ ਇੰਟੈਲੀਜੈਂਸ ਵਾਲੇ ਬਾਅਦ ਚਪਾਉਂ ਤੇ ਇਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲਿਓਂ ਬਾਹਰ ਆ ਚੁੱਕੀ ਏ ਇਹਨਾਂ ਦਾ ਮਕਸਦ ਹੀ ਇਹਨਾਂ ਹੀ ਵਿਸਾਖੀ ਵਾਲੇ ਦਿਨ ਤੁਸੀਂ ਵੇਖੋ ਲੀਡਰ ਆਫ oppositon ਨੂੰ ਭਗਵੰਤ ਮਾਨ ਵੱਲੋਂ ਕਿੰਨਾ ਖੂਬਸੂਰਤ ਤੋਹਫਾ ਪੇਸ਼ ਕੀਤਾ